ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਕਰਦੇ ਹਾਂ ਤੁਹਾਡਾ kirti kisan YouTube channel ਤੇ। ਕਿਸਾਨ ਭਰਾਵੋ, ਅੱਜ 19 ਨਵੰਬਰ, 11ਵਾਂ ਮਹੀਨਾ 2024, ਦਿਨ ਮੰਗਲਵਾਰ, ਬਾਸਮਤੀ ਝੋਨੇ ਦੇ ਰੇਟ ਲੈ ਕੇ ਫੇਰ ਹਾਜ਼ਰ ਹੋਏ ਹਾਂ ਜੀ। ਜਿਹੜੇ ਕਿਸਾਨ ਵੀਰ ਚੈਨਲ ਤੇ ਨਵੇਂ ਜੁੜੇ ਨੇ, ਉਹ ਸਾਈਡ ਤੇ ਕਾਲਾ ਜਿਹਾ ਬਟਨ ਦੱਬ ਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤੇ ਨਾਲ ਹੀ ਬੈਲ ਵਾਲਾ ਬਟਨ ਦੱਬ ਲੈਣ, ਤਾਂ ਜੋ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਕਿਸਾਨ ਭਰਾਵੋ, ਜੇ ਅੱਜ ਸੰਗਰੂਰ ਮੰਡੀ ਦੇ ਵਿੱਚ ਆਮਦ ਦੀ ਗੱਲ ਕਰੀਏ ਤਾਂ 20,000 ਦੇ ਗੱਟੇ ਨੇੜੇ ਤੇੜੇ ਬਾਸਮਤੀ ਝੋਨਾ ਪਹੁੰਚਿਆ ਜੀ। ਜੇ ਅੱਜ ਵੈਰਾਈਟੀਆਂ ਦੀ ਗੱਲ ਕਰੀਏ ਤਾਂ ਅੱਜ 1121, 1718, ਮੁੱਛਲ 1401, 1509, 1847 ਅਤੇ ਨਰਮਾ। ਕਿਸਾਨ ਭਰਾਵੋ, ਅੱਜ ਪੰਜਾਬ ਬਾਸਮਤੀ 7, 1885, 1886, ਇਹ ਵੈਰਾਈਟੀਆਂ ਜਿਹੜੀਆਂ ਮੰਡੀ ਵਿੱਚ ਨਹੀਂ ਆਈਆਂ ਜੀ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇਹਦੇ ਭਾਅ ਦੀ ਗੱਲ ਕਰੀਏ ਤਾਂ ਬਾਸਮਤੀ 1121 3300 ਰੁਪਏ ਤੋਂ ਲੈ ਕੇ ਕਿਸਾਨ ਭਰਾਵੋ 4100 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਸੰਗਰੂਰ ਮੰਡੀ ਵਿੱਚ ਇਹਦਾ ਜਿਹੜਾ ਰੇਟ ਆਪਾਂ ਨੂੰ ਵੇਖਣ ਨੂੰ ਮਿਲਿਆ ਜੀ। ਅਗਲੀ ਵੈਰਾਈਟੀ ਕਿਸਾਨ ਭਰਾਵੋ 1718 ਬਾਸਮਤੀ, ਇਹ 3200 ਰੁਪਏ ਤੋਂ ਲੈ ਕੇ 3700 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਸੰਗਰੂਰ ਮੰਡੀ ਵਿੱਚ ਵਿਕੀ ਹੈ ਜੀ ਇਹ। ਕਿਸਾਨ ਭਰਾਵੋ, ਜੇ ਗੱਲ ਕਰੀਏ ਮੁੱਛਲ 1401 ਬਾਸਮਤੀ ਝੋਨੇ ਦੀ ਤਾਂ ਇਹ 2900 ਰੁਪਏ ਤੋਂ ਲੈ ਕੇ 3510 ਰੁਪਏ ਸੰਗਰੂਰ ਮੰਡੀ ਵਿੱਚ ਇਹਦਾ ਰੇਟ ਹੈ ਜਿਹੜਾ ਅੱਜ ਲੱਗਿਆ ਜੀ। ਕਿਸਾਨ ਭਰਾਵੋ, 1509 ਵੈਰਾਈਟੀ, ਇਹ 2900 ਰੁਪਏ ਕੁਆਂਟਲ ਤੋਂ ਲੈ ਕੇ 3420 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਇਹਦਾ ਰੇਟ ਹੈ ਜਿਹੜਾ ਸੰਗਰੂਰ ਮੰਡੀ ਵਿੱਚ ਵੇਖਣ ਨੂੰ ਮਿਲਿਆ ਜੀ। ਕਿਸਾਨ ਭਰਾਵੋ, ਜੇ ਗੱਲ ਕਰੀਏ ਹੁਣ ਬਾਸਮਤੀ 1847 ਦੀ ਤਾਂ 2700 ਰੁਪਏ ਤੋਂ ਲੈ ਕੇ 3010 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਸੰਗਰੂਰ ਮੰਡੀ ਵਿੱਚ ਇਹਦਾ ਰੇਟ ਰਿਹਾ ਜੀ। ਹੁਣ ਆਪਾਂ ਗੱਲ ਕਰਦੇ ਹਾਂ ਨਰਮੇ ਦੀ। ਇਹ ਅੱਜ 6500 ਰੁਪਏ ਤੋਂ ਲੈ ਕੇ 7050 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਸੰਗਰੂਰ ਮੰਡੀ ਵਿੱਚ ਜਿਹੜਾ ਨਰਮਾ ਆਪਾਂ ਨੂੰ ਰੇਟ ਹੈ ਵੇਖਣ ਨੂੰ ਮਿਲਿਆ ਹੈਗਾ। ਕਿਸਾਨ ਭਰਾਵੋ, ਹਰ ਰੋਜ਼ ਦੀ ਤਰ੍ਹਾਂ ਜੇ ਆਪਾਂ ਗੱਲ ਕਰੀਏ ਵੱਧ ਰੇਟ ਦੇ ਵਿੱਚ ਵਿਕਣ ਵਾਲੀ 1121 ਝੋਨਾ ਜਿਹੜਾ ਉਹ 3000 ਰੁਪਏ ਤੋਂ 4100 ਰੁਪਏ ਜੀ ਇੱਕ ਨੰਬਰ ਤੇ। ਦੋ ਨੰਬਰ ਤੇ ਕਿਸਾਨ ਭਰਾਵੋ ਅੱਜ ਵੈਰਾਈਟੀ ਆਉਂਦੀ ਹੈ ਜੀ 1718, ਜਿਹੜੀ 3200 ਰੁਪਏ ਤੋਂ ਲੈ ਕੇ 3700 ਰੁਪਏ ਤੱਕ ਵਿਕੀ ਹੈ ਜੀ। ਤਿੰਨ ਨੰਬਰ ਤੇ ਕਿਸਾਨ ਭਰਾਵੋ ਮੁੱਛਲ 1401, 2900 ਰੁਪਏ ਤੋਂ ਲੈ ਕੇ 3510 ਰੁਪਏ। ਤੇ ਚਾਰ ਨੰਬਰ ਤੇ ਵੈਰਾਈਟੀ ਆਉਂਦੀ ਹੈ ਜੀ 1509, 2900 ਰੁਪਏ ਤੋਂ ਲੈ ਕੇ 3420 ਰੁਪਏ।
ਜੇ ਆਪਾਂ ਗੱਲ ਕਰੀਏ ਸਭ ਤੋਂ ਘੱਟ ਰੇਟ ਤੇ ਲੱਗਣ ਵਾਲੀ ਵੈਰਾਈਟੀ, ਉਹ ਹੈਗੀ ਜੀ 1847, 2700 ਰੁਪਏ ਕੁਆਂਟਲ ਤੋਂ ਲੈ ਕੇ 3010 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਸੰਗਰੂਰ ਮੰਡੀ ਵਿੱਚ ਵਿਕੀ ਹੈ ਜੀ ਉਹ। ਕਿਸਾਨ ਭਰਾਵੋ, ਜੇ ਰੋਜ਼ ਦੀ ਗੱਲ ਕਰੀਏ ਤਾਂ ਰੇਟਾਂ ਦੇ ਵਿੱਚ ਜਿਹੜਾ ਉੱਥੇ ਜੀ ਆਪਾਂ ਨੂੰ ਰੇਟ ਨੇ ਭਾਅ ਵੇਖਣ ਨੂੰ ਮਿਲ ਰਹੇ ਨੇ ਜੀ। ਜਾਣੀ ਜ਼ਿਆਦਾ ਜੇ ਆਪਾਂ ਦੇਖੀਏ 4500 ਜਾਂ 5000 ਦੇ ਨੇੜੇ ਤੇੜੇ ਇਸ ਸਾਲ ਬਾਸਮਤੀ ਝੋਨਾ ਨਹੀਂ ਗਿਆ। ਸੋ ਇਹ ਸਨ ਸੰਗਰੂਰ ਮੰਡੀ ਬਾਸਮਤੀ ਝੋਨੇ ਦੇ ਰੇਟ ਜੀ। ਸਤਿ ਸ੍ਰੀ ਅਕਾਲ, ਧੰਨਵਾਦ।